ਦੋ ਪਾਕਿਸਤਾਨੀ ਮਾਸੂਮ ਬੱਚੇ ਅੱਜ ਮੁੜ ਤੋਂ ਆਪਣੇ ਘਰ ਵਿੱਚ ਜਾਣਗੇ। ਪਿਛਲੇ ਕਰੀਬ ਦੋ ਸਾਲਾਂ ਤੋਂ ਇਹ ਫਰੀਦਕੋਟ ਦੀ ਇਸ ਬੱਚਿਆਂ ਵਾਲੀ ਜੇਲ੍ਹ ਵਿੱਚ ਬੰਦ ਸੀਗੇ। ਤੁਹਾਨੂੰ ਦੱਸ ਦਈਏ ਕਿ ਇਹ ਬੱਚੇ ਨੇ ਜਿਹੜੇ ਇਹ ਗਲਤੀ ਨਾਲ ਬਾਰਡਰ ਕ੍ਰੋਸ ਕਰਕੇ ਇੰਡੀਆ ਵਿੱਚ ਆ ਗਏ ਸੀਗੇ। ਤਰਨਤਾਰਨ ਵਿੱਚ ਇਹਨਾਂ ਦਾ ਮੁਕੱਦਮਾ ਦਰਜ ਹੋਇਆ, ਜਿੱਥੇ ਕਿ ਪੂਰੇ ਟ੍ਰਾਇਲ ਚੱਲੇ ਅਤੇ ਇਹਨਾਂ ਨੂੰ ਹਰ ਇੱਕ ਮਾਪਦੰਡ ਤੇ ਬਰੀ ਪਾਇਆ ਗਿਆ, ਨਾ ਕਸੂਰ ਪਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਅੱਜ ਅ, ਜਿਹੜਾ ਹੈਗਾ ਇਸ ਜੇਲ੍ਹ ਚੋਂ ਰਿਹਾ ਕੀਤਾ ਜਾ ਰਿਹਾ। ਰਿਹਾ ਕਰਨ ਤੋਂ ਬਾਅਦ ਬਾਰਡਰ ਦੇ ਰਾਹੀਂ ਇਹਨਾਂ ਨੂੰ ਪਾਕਿਸਤਾਨ ਕ੍ਰੋਸ ਕਰਵਾਇਆ ਜਾਏਗਾ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਦੋਨੇ ਬੱਚੇ ਜਿਹੜੇ ਨੇ ਪਾਕਿਸਤਾਨ ਦੇ ਰਹਿਣ ਵਾਲੇ ਨੇ ਅਤੇ ਗਲਤੀ ਨਾਲ ਤਰਨਤਾਰਨ ਇਲਾਕੇ ਵਿੱਚ ਬਾਰਡਰ ਇਹਨਾਂ ਵੱਲੋਂ ਕ੍ਰੋਸ ਕਰ ਲਿਆ ਗਿਆ ਸੀਗਾ, ਜਿਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਅਤੇ ਜੁਵੇਨਾਈਲ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀ, ਜਿੱਥੇ ਕਿ ਇਹਨਾਂ ਦਾ ਕੇਸ ਚੱਲਿਆ ਤੇ ਕੇਸ ਚੱਲਣ ਤੋਂ ਬਾਅਦ ਇਹਨਾਂ ਨੂੰ ਬਰੀ ਕਰਾਰ ਦਿੱਤਾ ਗਿਆ। ਉਸ ਤੋਂ ਬਾਅਦ ਜੋ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ, ਉਸ ਵਿੱਚ ਟਾਈਮ ਲੱਗਦਾ ਹੈ ਅਤੇ ਜਲਦੀ ਤੋਂ ਜਲਦੀ ਜਿਹੜਾ ਹੈਗਾ ਇਸ ਕੇਸ ਦਾ ਨਿਪਟਾਰਾ ਕਰਦੇ ਹੋਏ ਇਹਨਾਂ ਬੱਚਿਆਂ ਨੂੰ ਮੁੜ ਤੋਂ ਆਪਣੇ ਘਰ ਅੱਜ ਵਾਪਿਸ ਭੇਜਿਆ ਜਾ ਰਿਹਾ ਹੈ। ਬੇਸ਼ੱਕ ਮਾਸੂਮ ਬੱਚੇ ਨੇ, ਆਪਣੇ ਪਰਿਵਾਰ ਨਾਲ ਮਿਲਣਗੇ ਤਾਂ ਬਹੁਤ ਚੰਗੀ ਅਤੇ ਵਧੀਆ ਖਬਰ, ਇੱਕ ਸਕਾਰਾਤਮਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ। ਫਿਲਹਾਲ ਜੱਜ ਮੈਡਮ ਜੋ ਨੇ ਖੁਦ ਪਹੁੰਚੇ ਹੋਏ ਨੇ ਇਸ ਅ, ਜੇਲ੍ਹ ਦੇ ਵਿੱਚ ਅਤੇ ਬੱਚਿਆਂ ਨੂੰ ਰਿਹਾ ਕੀਤਾ ਜਾ ਰਿਹਾ। ਤੁਹਾਨੂੰ ਸੁਣਵਾ ਦਿੰਦੇ ਹਾਂ ਕਿ ਮੈਡਮ ਕੀ ਕੁਝ ਇਸ ਪੂਰੇ ਮਾਮਲੇ ਤੇ ਦੱਸ ਰਹੇ ਨੇ।
A very good morning to all. District Legal Services Authority Faridkot ਦੇ ਲਈ ਅੱਜ ਬਹੁਤ ਹੀ ਪ੍ਰਾਈਡ ਵਾਲੀ ਮੋਮੈਂਟ ਹੈ। ਕਿਉਂ? ਕਿਉਂਕਿ ਦੋ ਪਾਕਿਸਤਾਨੀ ਨੈਸ਼ਨਲ ਬੱਚੇ, ਜੋ ਕਿ ਅਸੀਂ ਕਹਿ ਸਕਦੇ ਹਾਂ ਕਿ ਗਲਤੀ ਦੇ ਨਾਲ ਇੰਡੀਅਨ ਬਾਰਡਰ ਨੂੰ ਕ੍ਰਾਸ ਕਰਦੇ ਹੋਇਆਂ, ਸਟ੍ਰੇ ਕਰਦੇ ਹੋਇਆਂ ਇੰਡੀਆ ਦੇ ਵਿੱਚ ਆ ਗਏ ਤੇ ਉਹਨਾਂ ਨੂੰ ਡਿਸਟ੍ਰਿਕਟ ਤਰਨਤਾਰਨ ਦੀਆਂ ਅਥਾਰਟੀਜ਼ ਨੇ ਇਕੱਤੀ ਅੱਠ ਦੋ ਹਜ਼ਾਰ ਬਾਈ ਨੂੰ ਗ੍ਰਿਫਤਾਰ ਕਰ ਲਿਆ। ਕਿਉਂਕਿ ਉਹ ਬੱਚੇ ਸੀ, ਇਸ ਕਰਕੇ ਜੁਵੈਨਾਈਲ ਜਸਟਿਸ ਐਕਟ ਦੇ ਥੱਲੇ ਤਰਨਤਾਰਨ ਦੀਆਂ ਕੋਰਟਸ ਦੇ ਵਿੱਚ ਉਹਨਾਂ ਦਾ ਟ੍ਰਾਇਲ ਚੱਲਿਆ ਤੇ ਕੋਰਟਸ ਨੇ ਉਹਨਾਂ ਨੂੰ ਅਠਾਰਾਂ ਚਾਰ ਤੇਈ ਨੂੰ ਬਰੀ ਕਰਤਾ। ਇਹ ਬੱਚੇ ਜਿਹੜੇ ਨੇ ਆਬਜ਼ਰਵੇਸ਼ਨ ਹੋਮ ਫਰੀਦਕੋਟ ਦੇ ਵਿੱਚ ਹੀ ਰਹੇ ਟ੍ਰਾਇਲ ਦੇ ਦੌਰਾਨ and even after their acquittal. ਹੁਣ ਅਕਵਿਟਲ ਤੋਂ ਬਾਅਦ ਇਹਨਾਂ ਦੀ ਜਿਹੜੀ ਰੀਪੈਟਰੀਏਸ਼ਨ ਸੀਗੀ, ਉਹ ਇੱਕ ਲੌਂਗ ਡਰਾਨ ਪ੍ਰੋਸੀਜਰ ਹੈ, ਜਿਹੜਾ ਕਿ ਸਾਨੂੰ higher authorities, Directorate of District Social Security and Welfare and External Affairs Ministry ਦੇ ਨਾਲ ਚਲਾਉਣਾ ਸੀ, ਜਿਸ ਪ੍ਰੋਸੀਜਰ ਨੂੰ ਆਲਮੋਸਟ ਪਿਛਲੇ ਇੱਕ ਸਾਲ ਤੋਂ ਉਹ ਪ੍ਰੋਸੀਜਰ ਚੱਲ ਰਿਹਾ ਸੀਗਾ ਤੇ we were taking all steps ਤਾਂ ਕਿ ਉਹ ਜਲਦੀ ਤੋਂ ਜਲਦੀ ਅਕੰਪਲਿਸ਼ ਹੋਏ। ਜਨਵਰੀ ਦੇ ਮਹੀਨੇ ਦੇ ਵਿੱਚ ਸਾਡੇ ਆਨਰੇਬਲ ਐਡਮਿਨਿਸਟ੍ਰੇਟਿਵ ਜੱਜ ਜਸਟਿਸ ਐਨ ਐਸ ਸ਼ੇਖਾਵਤ ਫਰੀਦਕੋਟ ਸੈਸ਼ਨਸ ਡਿਵੀਜ਼ਨ ਦੀ ਇਨਸਪੈਕਸ਼ਨ ਕਰਨ ਆਏ। ਉਸ ਦੌਰਾਨ ਜਦੋਂ ਆਬਜ਼ਰਵੇਸ਼ਨ ਹੋਮ 'ਚ ਆਏ ਤੇ ਉਹਨਾਂ ਨੇ ਦੇਖਿਆ ਕਿ ਇਹ ਬੱਚੇ, ਜੋ ਕਿ ਬਿਲਕੁਲ ਇਨੋਸੈਂਟ ਨੇ, ਕਾਨੂੰਨ ਦੀਆਂ ਇੰਟ੍ਰਿਕੇਸੀਜ਼ ਕਰਕੇ ਹਜੇ ਤੱਕ ਇੱਥੇ ਆਬਜ਼ਰਵੇਸ਼ਨ ਹੋਮ 'ਚ ਹੈਗੇ ਨੇ, ਹਾਲਾਂਕਿ ਉਹਨਾਂ ਦੀ ਰਿਲੀਜ਼ ਜਿਹੜੀ ਹੈ ਅਠਾਰਾਂ ਚਾਰ ਦੋ ਹਜ਼ਾਰ ਤੇਈ ਤੋਂ ਅਕਵਿਟਲ ਦੇ ਅਕੋਰਡਿੰਗਲੀ ਹੋਣੀ ਜਾ ਹੋ ਜਾਣੀ ਚਾਹੀਦੀ ਸੀ। ਤੇ ਆਨਰੇਬਲ ਜਸਟਿਸ ਸ਼ੇਖਾਵਤ ਨੇ ਇਹ ਜਿਹੜਾ ਵੈ ਮੁਹਿੰਮ ਸਟਾਰਟ ਕੀਤੀ। ਉਹਨਾਂ ਨੇ ਜੁਡੀਸ਼ੀਅਲ ਸਾਈਡ ਤੇ ਇਹ ਮੈਟਰ ਟੇਕ ਅਪ ਕੀਤਾ। ਆਨਰੇਬਲ ਹਾਈ ਕੋਰਟ ਨੇ ਡਾਇਰੈਕਸ਼ਨਸ ਦਿੱਤੀਆਂ to the authorities to expedite the matter. The matter was taken up with the Ministry of External Affairs, Government of India. ਤੇ ਉਹ ਮੈਟਰ ਸਾਰਾ ਕਨਕਲੂਡ ਹੋ ਕੇ ਅੱਜ ਉਹ ਅਕੰਪਲਿਸ਼ ਹੋਣ ਜਾ ਰਿਹਾ ਹੈ। ਤੇ ਮੈਂ ਬਹੁਤ ਫਕਰ ਨਾਲ ਕਹਿ ਰਹੀ ਹਾਂ ਤੇ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿ ਉਹ ਦੋਨੋਂ ਬੱਚੇ ਅੱਜ ਅਲਟੀਮੇਟਲੀ ਆਪਣੀ ਫੈਮਿਲੀ ਦੇ ਨਾਲ ਯੂਨਾਈਟ ਹੋਣਗੇ। ਸਾਡੇ ਸੈਕਟਰੀ ਡੀਐਲਐਸਏ, ਜੋ ਕਿ ਸੀਜੀਐਮ ਲੈਵਲ ਦੇ ਆਫੀਸਰ ਨੇ, ਉਹ ਖੁਦ ਪਰਸਨਲੀ ਜਾ ਕੇ ਉਹਨਾਂ ਬੱਚਿਆਂ ਨੂੰ ਬਾਰਡਰ ਕ੍ਰਾਸ ਕਰਵਾ ਕੇ ਆਉਣਗੇ। ਤੇ ਉਹ ਬੱਚੇ ਅੱਜ ultimately after two year almost two years, we can say, they are going to reunite with their parents. So ਇਸ ਤੋਂ ਫਕਰ ਦੀ ਮੋਮੈਂਟ ਮੈਨੂੰ ਨਹੀਂ ਲੱਗਦਾ ਕੋਈ ਹੋ ਸਕਦੀ ਹੈ।
ਮੈਡਮ,
So we should all take pride in this moment.
ਇਹਨਾਂ ਦੀ ਮੈਡਮ ਏਜ ਕਿੰਨੀ ਸੀ ਔਰ ਕੋਈ ਪ੍ਰੋਫਾਈਲ ਦਾ ਪਤਾ ਵੀ study ਕਰਦੇ ਸੀਗੇ?
ਹਾਂਜੀ। Uh, no, these these children are under eighteen years of age. That is why they are they were juveniles, said to be in conflict with law. So ਇਸ ਆਬਜ਼ਰਵੇਸ਼ਨ ਹੋਮ ਦੇ ਵਿੱਚ ਜਿਹੜੇ ਬੱਚੇ ਹੁੰਦੇ ਨੇ, ਉਹ ਅਠਾਰਾਂ ਇਅਰਸ ਤੋਂ ਥੱਲੇ ਹੀ ਹੁੰਦੇ।
ਜੀ ਜੀ।
So I would not like to disclose the identity of the children for security reasons. So ਇਸ ਕਰਕੇ।
ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਪੂਰੀ ਕਾਨੂੰਨੀ ਪ੍ਰਤੀਕਿਰਿਆ ਜਿਹੜੀ ਹੈਗੀ ਹੈ ਉਹ ਚੱਲੀ ਹੈ ਅਤੇ ਇਸ ਪ੍ਰਕਿਰਿਆ ਦੌਰਾਨ ਜਿਹੜਾ ਇਹਨਾਂ ਬੱਚਿਆਂ ਨੂੰ ਅੱਜ ਇੱਥੋਂ ਰਿਹਾ ਕੀਤਾ ਜਾ ਰਿਹਾ ਹੈ। ਤਾਂ ਫਿਲਹਾਲ ਜੱਜਮੈਂਟ ਤੁਹਾਡੇ ਨਾਲ ਦੱਸ ਰਹੇ ਸੀਗੇ ਕਿ ਇਸ ਪੂਰੇ ਮਾਮਲੇ ਵਿੱਚ ਕੀ ਕੁਝ ਹੋਇਆ ਤੇ ਕਿਸ ਤਹਿਤ ਇਹਨਾਂ ਨੂੰ ਅੱਜ ਘਰ ਦੀ ਵਾਪਸੀ ਇਹਨਾਂ ਦੀ ਕੀਤੀ ਜਾ ਰਹੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।